ਉਸ ਦੀ ਸਭਾ ਵਿੱਚ ਕੇਵਲ ਕਰਮਾਂ ਦੀ ਵਿਚਾਰ ਹੈ, ਬਾਕੀ ਕੁਝ ਵੀ ਨਹੀਂ। ਉਹ ਨਹੀਂ ਦੇਖਦਾ ਇਸ ਦਾ ਰੰਗ ਕੀ, ਇਸ ਦਾ ਰੂਪ ਕੀ, ਇਹਦੀ ਨਸਲ ਕੀ, ਇਹਦੀ ਭਾਸ਼ਾ ਕੀ, ਇਸ ਦਾ ਮਜ਼ਹਬ ਕੀ, ਇਹਦਾ ਮੁਲਕ ਕੀ, ਇਹਦੀ ਕੌਮ ਕੀ ਹੈ, ਇਹ ਨਹੀਂ ਦੇਖਦਾ। ਪਰਮਾਤਮਾ ਇਹਨਾਂ ਨੂੰ ਨਹੀਂ ਦੇਖਦਾ, Parmātma ਕੇਵਲ ਕਰਮ ਦੇਖਦਾ ਹੈ। ਕਰਮੇ ਕਰਮੇ ਹੋਏ ਵਿਚਾਰ। ਮਹਾਤਮਾ ਬੁੱਧ ਨੇ ਕਿਧਰੇ ਇੱਕ ਐਲਾਨੀਆ ਦੋ ਬਚਨ ਕਹਿ ਦਿੱਤੇ ਸਨ, ਭਗਵਾਨ ਦੀ ਫਿਕਰ ਨਾ ਕਰੋ, ਕਰਮ ਦੀ ਫਿਕਰ ਕਰੋ। ਔਰ ਉਹਨਾਂ ਦੇ ਮੂੰਹੋਂ ਕਿਧਰੇ ਇਹ ਬੋਲ ਵੀ ਨਿਕਲ ਗਿਆ, ਕਰਮ ਹੀ ਭਗਵਾਨ ਹੈ। ਇਸ ਦੇਸ਼ ਦੇ ਕਰਮਕਾਂਡੀ ਲੋਕਾਂ ਨੇ ਮਹਾਤਮਾ ਬੁੱਧ ਨੂੰ ਨਾਸਤਿਕ ਕਹਿ ਦਿੱਤਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਰਮ ਕਰਨੇ ਵੀ ਪੈਂਦੇ ਨੇ, ਕਰਮ ਛੋੜਨੇ ਵੀ ਪੈਂਦੇ ਨੇ। ਇਸੇ ਨੂੰ ਗੁਰੂ ਅਰਜਨ ਦੇਵ ਜੀ ਨੇ ਕਿਹਾ, ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਅਗਰ ਕਰਮ ਛੋੜਨੇ ਨਹੀਂ ਪਏ ਤਾਂ ਸਮਝਣਾ ਇਹ ਮੰਜ਼ਿਲ ਤੇ ਨਹੀਂ ਪਹੁੰਚਿਆ। ਅਗਰ ਇਹ ਗੱਡੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਗੱਡੀ ਟਿਕਾਣੇ ਤੇ ਨਹੀਂ ਪਹੁੰਚੀ। ਅਗਰ ਇਹ ਬੇੜੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਬੇੜੀ ਪਾਰ ਨਹੀਂ ਪਹੁੰਚੀ। ਤੇ ਪਾਰ ਪਹੁੰਚ ਕੇ ਅਗਰ ਕੋਈ ਬੇੜੀ ਨੂੰ ਸਿਰ ਤੇ ਚੁੱਕ ਲਵੇ, ਮੰਜ਼ਿਲ ਤੇ ਪਹੁੰਚ ਕੇ ਅਗਰ ਕੋਈ ਆਖੇ ਮੈਂ ਗੱਡੀ ਤੋਂ ਉਤਰਨਾ ਹੀ ਨਹੀਂ, ਮੈਂ ਤੇ ਗੱਡੀ ਦੇ ਵਿੱਚ ਬੈਠਣਾ ਹੈ, ਤਾਂ ਇਸ ਮਨੁੱਖ ਨੇ ਬਿਨਾਂ ਲਕਸ਼ ਦੇ, ਬਿਨਾਂ ਮਨੋਰਥ ਦੇ ਸਫ਼ਰ ਕੀਤਾ ਹੈ। ਮੰਜ਼ਿਲ ਨੂੰ ਸਮਝੇ ਬਿਨਾਂ ਇਹਨੇ ਸਫ਼ਰ ਕੀਤਾ ਹੈ। ਮੈਂ ਫਿਰ ਅਰਜ਼ ਕਰਾਂ, ਨਹੀਂ ਲੋੜ ਪੈਂਦੀ ਬੇੜੀ ਦੀ ਜਦ ਪਾਰ ਹੋ ਜਾਏ। ਉਤਰਨਾ ਪੈਂਦਾ ਗੱਡੀ ਤੋਂ ਜਦ ਮੰਜ਼ਿਲ ਤੇ ਪਹੁੰਚ ਜਾਏ। ਥਾਲੀ ਇੱਕ ਪਾਸੇ ਕਰ ਦੇਣੀ ਪੈਂਦੀ ਹੈ ਜਦ ਰੋਟੀ ਖਾ ਲਈਏ, ਭੋਜਨ ਛਕ ਲਈਏ, ਫਿਰ ਤੇ ਇੱਕ ਪਾਸੇ ਕਰਨੀ ਪੈਂਦੀ। ਸਾਰਾ ਕਰਮ ਕਾਂਡ ਵਿਅਰਥ ਹੋ ਜਾਂਦਾ ਹੈ ਜਦ ਕੋਈ ਉਸ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਕਰਮ ਤੇ ਚੱਲਣਾ, ਕਰਮ ਤੇ ਥਕੇਵਾ। ਲੇਕਿਨ ਮੈਂ ਫਿਰ ਅਰਜ਼ ਕਰਾਂ, ਮਹਾਤਮਾ ਬੁੱਧ ਨੇ ਕਰਮਾਂ ਤੇ ਇਸ ਵਾਸਤੇ ਜ਼ੋਰ ਦਿੱਤਾ ਕਿ ਉਹ ਪ੍ਰਮਾਤਮਾ ਦੀ ਅਦਾਲਤ ਪ੍ਰਭੂ ਕੇਵਲ ਕਰਮ ਦੀ ਵਿਚਾਰ ਕਰਦਾ ਹੈ, ਰੰਗ ਦੀ ਨਹੀਂ, ਰੂਪ ਦੀ ਨਹੀਂ, ਨਸਲ ਦੀ ਨਹੀਂ। ਸੰਸਾਰਿਕ ਤਲ ਤੇ ਜਦ ਵੀ ਕੋਈ ਉੱਨਤ ਹੋਵੇਗਾ ਕਰਮ ਦੇ ਤਲ ਤੇ, ਤੇ ਪਰਮਾਰਥ ਤਲ ਤੇ ਜਦ ਕਿਸੇ ਨੇ ਉੱਨਤ ਹੋਣਾ ਜਾਂ ਹੋਵੇਗਾ, ਕਰਮ ਛੁੱਟ ਜਾਣਗੇ, ਅੱਗੇ ਲੰਘ ਗਏ।
ਕਰਮਾਂ ਤੋਂ ਅੱਗੇ ਲੰਘ ਗਿਆ। ਹੁਣ ਉਹ ਕਰਮ ਕਰਦਾ ਨਹੀਂ, ਕਰਮ ਉਸ ਤੋਂ ਹੁੰਦੇ ਨੇ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇੱਕ ਤੇ ਕਰਮ ਦਾ ਮੈਂ ਕਰਤਾ ਔਰ ਮੈਂ ਕਰ ਰਿਹਾ, ਮੈਨੂੰ ਦੁਨਿਆਵੀ ਲਾਭ ਚਾਹੀਦਾ ਹੈ, ਦੁਕਾਨ ਖੋਲ ਰਿਹਾ, ਬਿਜ਼ਨਸ ਕਰ ਰਿਹਾ, ਕੰਮ ਧੰਦਾ ਕਰ ਰਿਹਾ, ਇਸ ਕਰਮ ਨਾਲ ਕਰਤਾ ਭਾਵ ਚਾਹੀਦਾ ਹੈ। ਲੇਕਿਨ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਕੋਈ ਦਾਨ ਪੁੰਨ ਕਰ ਰਿਹਾ ਹੈ, ਸੇਵਾ ਕਰ ਰਿਹਾ, ਅਗਰ ਇਸ ਨਾਲ ਵੀ ਕਰਤਾ ਭਾਵ ਹੈ ਤਾਂ ਇਹ ਕਰਮ ਸੰਸਾਰੀ ਹੋ ਗਿਆ, ਤੇ ਸੰਸਾਰ ਦਾ ਕੋਈ ਕਰਮ ਵੀ ਸ਼ੁੱਧ ਨਹੀਂ ਆਉਂਦਾ, ਮੈਲਾ ਆਉਂਦਾ, ਮਲੀਨ ਆਉਂਦਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਨਿਰਮਲ ਧਰਮ ਨਹੀਂ ਹੈ, ਕਿਉਂਕਿ ਕਰਮ ਹੀ ਨਿਰਮਲ ਨਹੀਂ ਹੈ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ ਕਿਹੜਾ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੇ ਨਿਰਮਲ ਕਰਮ ਕਿਹੜਾ ਹੈ? ਜਿਸ ਦੇ ਨਾਲ ਕਰਤਾਪਣ ਨਹੀਂ, ਮੈਂ ਨਹੀਂ ਕਰ ਰਿਹਾ, ਕਰਮ ਹੋ ਰਹੇ ਨੇ, ਮੈਂ ਕਰਦਾ ਨਹੀਂ ਪਿਆ। ਜੈਸੇ ਫੁੱਲ ਸੁਗੰਧ ਦੇ ਨਹੀਂ ਰਿਹਾ, ਸੁਗੰਧ ਉਸ ਤੋਂ ਨਿਕਲ ਰਹੀ ਹੈ, ਓਵਰਫਲੋ ਹੈ, ਕਤਈ ਉਹ ਵੰਡ ਨਹੀਂ ਰਿਹਾ, ਉਸ ਤੋਂ ਨਿਕਲ ਰਹੀ ਹੈ, ਉਛਲ ਰਹੀ ਹੈ। ਸੂਰਜ ਰੋਸ਼ਨੀ ਵੰਡ ਨਹੀਂ ਰਿਹਾ, ਦੇ ਨਹੀਂ ਰਿਹਾ, ਸੁਭਾਵਕ ਨਿਕਲ ਰਹੀ ਹੈ, ਉਸ ਦਾ ਸੁਭਾਅ ਹੋ ਗਿਆ। ਇਸ ਤਰ੍ਹਾਂ ਸ਼ੁਭ ਕਰਮ ਜੇ ਸੁਭਾਅ ਬਣ ਗਿਆ, ਕਰਤਾਪਨ ਨਹੀਂ, ਹੋ ਰਹੇ ਨੇ ਉਸ ਤੋਂ ਕਰਮ, ਇਹ ਕਰਮਾਂ ਤੋਂ ਅੱਗੇ ਚਲਾ ਗਿਆ, ਇਸ ਤੇ ਕੋਈ ਬਖਸ਼ਿਸ਼ ਹੋ ਗਈ ਹੈ। ਕਰਮ ਕਰਤ ਹੋਵੇ ਨਹਿ ਕਰਮ। ਜਿੰਨੇ ਚਿਰ ਤੱਕ ਮਨੁੱਖ ਕਰਮ ਦਾ ਕਰਤਾ ਹੈ, ਉਹ ਕਰਮ ਸੰਸਾਰੀ ਨੇ, ਤੇ ਸੰਸਾਰੀ ਕਰਮ ਕਰਤੇ ਭਾਵ ਤੋਂ ਬਿਨਾਂ ਹੋ ਵੀ ਨਹੀਂ ਸਕਦੇ। ਉਸ ਦੇ ਸੰਸਾਰਿਕ ਲਾਭ ਚਾਹੀਦਾ ਹੈ, ਕਰਤਾਪਨ ਚਾਹੀਦਾ ਹੈ। ਮੈਂ ਦੁਕਾਨ ਖੋਲ ਰਿਹਾ, ਮੈਂ ਕੰਮ ਧੰਦਾ ਕਰ ਰਿਹਾ, ਇਹ ਸਭ ਕੁਝ ਮੈਂ ਕਰ ਰਿਹਾ, ਇਤਨਾ ਚਾਹੀਦਾ ਹੈ। ਲੇਕਿਨ ਇਹ ਸੇਵਾ ਮੈਂ ਕੀਤੀ ਹੈ, ਦਾਨ ਮੈਂ ਦਿੱਤਾ ਹੈ, ਇਹ ਗਿਆਨ ਮੇਰਾ ਹੈ, ਇਹ ਸਾਧਨਾ ਮੇਰੀ ਹੈ, ਔਰ ਜਿਤਨਾ ਮੇਰਾ ਮੇਰਾ ਭਾਵ ਇਸ ਦੇ ਨਾਲ ਜੁੜੇਗਾ, ਤੇਰਾ ਪ੍ਰਗਟ ਹੀ ਨਹੀਂ ਹੋਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤੂੰ ਪ੍ਰਗਟ ਹੀ ਨਹੀਂ ਹੋਵੇਗਾ, ਕਿਉਂਕਿ ਕਰਮ ਦੇ ਨਾਲ ਮੇਰਾ ਭਾਵ ਜੁੜਿਆ ਹੈ ਤੇ ਮੇਰਾ ਸੰਸਾਰ ਹੈ, ਤੇਰਾ ਹੀ ਨਿਰੰਕਾਰ ਹੈ। ਇੰਜ ਕਹਿ ਲਈਏ। ਕਬੀਰ ਕਹਿੰਦੇ ਨੇ, ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਸ ਤਰ੍ਹਾਂ ਦਾ ਪੁਰਸ਼ ਅਗਰ ਕੋਈ ਸੰਸਾਰਿਕ ਕਰਮ ਵੀ ਕਰੇ, ਧੰਦਾ ਵੀ ਕਰੇ, ਉਹ ਵੀ ਧਰਮ ਹੈ। ਉਸ ਦਾ ਤਕੜੀ ਤੋਲਣਾ ਵੀ ਤੇਰਾ ਤੇਰਾ ਹੋ ਜਾਏਗਾ, ਧਰਮ ਹੋ ਜਾਏਗਾ। ਉਹਦੇ ਕਪੜਾ ਬੁਣਨਾ ਵੀ ਧਰਮ ਹੋ ਜਾਏਗਾ, ਉਸ ਦਾ ਕੱਪੜਿਆਂ ਨੂੰ ਰੰਗਣਾ ਵੀ ਧਰਮ ਹੋ ਜਾਏਗਾ। ਜੈਸੇ ਨਾਮਦੇਵ ਕਹਿੰਦੇ ਨੇ, ਰਾਂਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨ ਜੇਹੋ। ਕੱਪੜੇ ਰੰਗੀ ਜਾ ਰਿਹਾ, ਨਾਲੇ ਆਪਣਾ ਮਨ ਰੰਗੀ ਜਾ ਰਿਹਾ, ਧੰਦਾ ਧਰਮ ਬਣ ਗਿਆ।
ਜੁੱਤੀਆਂ ਗੰਢੀ ਜਾ ਰਿਹਾ ਰਵਿਦਾਸ, ਨਾਲੇ ਆਪਣਾ ਦਿਲ ਤੇ ਦੂਜਿਆਂ ਦਾ ਦਿਲ ਰੱਬ ਨਾਲ ਗੰਢੀ ਜਾ ਰਿਹਾ। ਧੰਦਾ ਧਰਮ ਬਣ ਗਿਆ। ਤਕੜੀ ਤੋਲੀ ਜਾ ਰਹੇ ਨੇ ਬਾਬਾ ਜੀ, ਤੇ ਗਿਣਤੀ ਕਰਦਿਆਂ ਕਰਦਿਆਂ ਹੁਣ ਹਿੰਸਾ ਆਇਆ ਤੇਰਾ, ਫਿਰ ਤੇਰੇ ਨੇ ਅੱਗੇ ਨਹੀਂ ਜਾਣ ਦਿੱਤਾ। ਤੇਰਾ ਤੇਰਾ ਤੇਰਾ, ਫਿਰ ਤੇ ਦਿਨ ਭਰ ਤੇਰਾ ਤੇਰਾ ਚੱਲਦਾ ਰਿਹਾ। ਤੇ ਜਦ ਹੈ ਤੇਰਾ ਤਾਂ ਫਿਰ ਮੁੱਕਣਾ ਕਿੱਥੇ ਸੀ, ਤੋਟ ਕਿੱਥੇ ਆਣੀ ਸੀ? ਤੇਰਾ ਤੇਰਾ। ਇਹ ਤਕੜੀ ਤੋਲਣਾ ਵੀ ਧਰਮ ਬਣ ਗਿਆ। ਕਈਆਂ ਦਾ ਮਾਲਾ ਫੇਰਨਾ ਵੀ ਤਕੜੀ ਤੋਲਣਾ ਹੁੰਦਾ ਹੈ, ਕਈਆਂ ਦਾ ਤਕੜੀ ਤੋਲਣਾ ਵੀ ਮਾਲਾ ਫੇਰਨਾ ਹੈ। ਇਹ ਵੀ ਮੈਂ ਅਰਜ਼ ਕਰਦਾ। ਕਈਆਂ ਦਾ ਗੁਰਦੁਆਰੇ ਬੈਠਣਾ ਵੀ ਦੁਕਾਨ ਤੇ ਬੈਠਣਾ ਹੈ, ਬਾਜ਼ਾਰ ਦੇ ਵਿੱਚ ਬੈਠਣਾ ਹੈ, ਔਰ ਕਈਆਂ ਦਾ ਬਾਜ਼ਾਰ ਦੇ ਵਿੱਚ ਬੈਠਿਆ ਹੋਇਆ ਵੀ ਇੰਝ ਸਮਝ ਲਓ guru ਕੋਲ ਬੈਠਾ ਹੈ। ਕਈਆਂ ਦਾ ਪਾਠ ਕਰਨਾ ਵੀ ਇੰਜ ਹੈ ਜੈਸੇ ਸੰਸਾਰਿਕ ਚੀਜ਼ਾਂ ਦੀ ਕੋਈ ਗਿਣਤੀ ਕਰਨੀ ਹੈ। ਲੋਕੀ ਕਰਦੇ ਨੇ, ਮੈਂ ਇਤਨੇ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਨੇ, ਅਰਦਾਸ ਕਰੋ। ਪੁਰਖਾ ਅਜੇ ਵੀ ਤੂੰ ਕਹਿੰਦਾ ਅਰਦਾਸ ਕਰੋ, ਤੇ ਇਸ ਦਾ ਮਤਲਬ ਹੈ ਪ੍ਰਮਾਤਮਾ ਤੱਕ ਇਹ ਤੇਰੇ ਬੋਲ ਨਹੀਂ ਪਹੁੰਚੇ, ਤੇਰਾ ਪਾਠ ਨਹੀਂ ਪਹੁੰਚਿਆ। ਅਗਰ ਪਹੁੰਚਿਆ ਹੁੰਦਾ ਤੇ ਤੂੰ ਇਤਨਾ ਕਹਿਣਾ ਵੀ ਨਹੀਂ ਸੀ ਅਰਦਾਸ ਕਰੋ। ਅਗਰ ਪਹੁੰਚ ਗਏ ਹੁੰਦੇ ਤੇ ਤੈਨੂੰ ਗਿਣਤੀ ਮਿਣਤੀ ਵੀ ਯਾਦ ਨਹੀਂ ਰਹਿਣੀ ਸੀ। ਸਾਰੇ ਉਹ ਧਾਰਮਿਕ ਕਰਮ ਸੰਸਾਰਿਕ ਕਰਮ ਹੋ ਜਾਂਦੇ ਨੇ ਅਗਰ ਉਹਨਾਂ ਨਾਲ ਮੈਂ ਜੁੜ ਗਿਆ। ਕਰਮ ਕਰਤ ਹੋਵੇ ਨਹਿ ਕਰਮ, ਮੈਂ ਨਹੀਂ ਕੀਤੇ, ਮੈਂ ਨਹੀਂ ਕਰ ਰਿਹਾ, ਉਸ ਤੋਂ ਕਰਮ ਹੁੰਦੇ ਨੇ, ਉਹ ਕਰਮ ਕਰਦਾ ਨਹੀਂ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਤੋ ਖੈਰ ਮੈਂ ਲਮਕਾਵਾਂ ਨਾ, ਮੈਂ ਅਰਜ਼ ਕਰ ਰਿਹਾ ਸੀ ਪਰਮਾਤਮਾ ਦੇ ਉੱਤੇ ਸਿਰਫ ਦੋ ਹੀ ਦੂਰੀਆਂ ਲਾਗੂ ਹੁੰਦੀਆਂ, ਸਮੇਂ ਤੇ ਅਸਥਾਨ ਦੀ ਦੂਰੀ ਨਹੀਂ। ਦੂਰੀ ਲਾਗੂ ਹੁੰਦੀ ਹੈ ਸਮਝ ਦੀ, ਦੂਰੀ ਲਾਗੂ ਹੁੰਦੀ ਹੈ ਚੇਤੇ ਦੀ, ਸਿਮਰਤੀ। ਮੇਰੀ ਸਿਮਰਤੀ ਚ ਨਹੀਂ, ਮੇਰੀ ਸਮਝ ਦੇ ਚ ਨਹੀਂ। ਜਿਤਨੇ ਚਿਰ ਤੱਕ ਸਮਝ ਦੇ ਚ ਨਹੀਂ, ਜਿਤਨੇ ਚਿਰ ਤੱਕ ਸਿਮਰਤੀ ਦੇ ਚ ਨਹੀਂ, ਤੋ ਖਿਮਾ ਕਰਨੀ, ਪਰਮਾਤਮਾ ਦੂਰ ਹੈ, ਦੂਰ ਹੈ। ਅਗਰ ਕੋਈ ਕਹਿ ਰਿਹਾ ਹੈ ਦੂਰ ਹੈ, ਦੂਰ ਹੈ, ਤੋ ਸਪਸ਼ਟ ਉਹ ਕਹਿ ਰਿਹਾ ਹੈ ਮੇਰੀ ਸਮਝ ਤੋਂ ਪਰੇ ਔਰ ਮੇਰੀ ਸਿਮਰਤੀ ਤੋਂ ਪਰੇ, ਮੇਰੇ ਚੇਤੇ ਤੋਂ ਪਰੇ। ਗਾਵੇ ਕੋ ਜਾਪੈ ਦਿਸੈ ਦੂਰ। ਹੁਣ ਮਹਾਰਾਜ ਕਹਿੰਦੇ ਨੇ ਹੈ ਹਜੂਰ ਕਤ ਦੂਰ ਬਤਾਓ, ਦੁੰਦਰ ਬਾਂਧੋ ਸੁੰਦਰ ਪਾਓ। ਕਿਉਂ ਦੂਰ ਕਹਿੰਦੇ ਹੋ? ਹੈ ਹਜੂਰ ਕਤ ਦੂਰ ਬਤਾਓ, ਕਿਉਂ ਦੂਰ ਕਹਿੰਦੇ ਹੋ? ਪਰ ਜੇ ਸਮਝ ਤੋਂ ਪਰੇ ਹੈ ਤੇ ਦੂਰ ਹੈ, ਜੇ ਸਿਮਰਤੀ ਤੋਂ ਪਰੇ ਹੈ ਤੇ ਦੂਰ ਹੈ ਹੀ ਦੂਰ।
ਅਗਰ ਸਮਝ ਦੇ ਚ ਗੱਲ ਆ ਗਈ ਹੈ, ਸਿਮਰਤੀ ਦੇ ਚ ਆ ਗਈ, ਤਾਂ ਨੇੜੇ ਤੋਂ ਨੇੜੇ। ਕਹਿ ਰਵਿਦਾਸ ਹਾਥ ਪੇ ਨੇਰੇ, ਸਹਜੇ ਹੋਏ ਸੋ ਹੋਈ। ਜੋ ਬਹੁਤ ਨੇੜੇ ਹੋਵੇ ਉਹਨੂੰ ਅੱਖ ਵੇਖਣ ਦੇ ਚ ਅਸਮਰਥ ਰਹਿ ਜਾਂਦੀ ਹੈ। ਜੈਸੇ ਤਸਵੀਰ ਨੂੰ ਮੈਂ ਆਪਣੀ ਅੱਖਾਂ ਤੇ ਰੱਖ ਲਵਾਂ, ਅੱਖਾਂ ਨਹੀਂ ਵੇਖ ਸਕਣਗੀਆਂ, ਵੇਖਣ ਲਈ ਕੁਝ ਦੂਰੀ ਚਾਹੀਦੀ ਹੈ। ਜੈਸੇ ਗੁਟਕੇ ਨੂੰ, ਕੋਈ ਕਿਤਾਬ ਨੂੰ ਮੈਂ ਅੱਖਾਂ ਦੇ ਉੱਪਰ ਰੱਖ ਲਵਾਂ, ਨਹੀਂ ਪੜ੍ਹ ਸਕਾਂਗਾ। ਪੜ੍ਹਨ ਲੱਗਿਆਂ, ਅੱਖਰਾਂ ਨੂੰ ਦੇਖਣ ਲੱਗਿਆਂ ਕੋਈ ਦੂਰੀ ਚਾਹੀਦੀ ਹੈ। ਕਈ ਦਫਾ ਅੱਖ ਦੇ ਚ ਰੜਕ ਪੈ ਜਾਂਦੀ ਹੈ, ਅਸੀਂ ਦੂਸਰੇ ਨੂੰ ਕਹਿੰਦੇ ਹਾਂ ਜ਼ਰਾ ਵੇਖ ਮੇਰੀ ਅੱਖ ਦੇ ਚ ਕੀ ਪੈ ਗਿਆ, ਹੱਦ ਹੋ ਗਈ। ਅੱਖਾਂ ਵੱਡੇ ਵੱਡੇ ਪਹਾੜਾਂ ਨੂੰ ਵੇਖ ਲੈਂਦੀਆਂ ਨੇ, ਵੱਡੀ ਭੀੜ ਨੂੰ ਵੇਖਦੀਆਂ ਨੇ, ਉੱਚੀਆਂ ਉੱਚੀਆਂ ਬਿਲਡਿੰਗਾਂ, ਸੂਰਜ ਚੰਨ ਤਾਰਿਆਂ ਤੱਕ ਨੂੰ ਵੇਖ ਲੈਂਦੀਆਂ ਨੇ। ਇਹ ਅੱਖ ਅੱਖ ਦੇ ਚ ਪਈ ਹੋਈ ਇੱਕ ਰੜਕ ਇਹਨੂੰ ਨਹੀਂ ਦਿਖਾਈ ਦਿੰਦੀ। ਰੜਕ ਬਹੁਤ ਨੇੜੇ ਹੈ, ਬਹੁਤ ਨੇੜੇ ਹੈ, ਜੋ ਬਹੁਤ ਨੇੜੇ ਹੈ ਨਹੀਂ ਦਿਖਾਈ ਦਿੰਦੀ। ਤੇ ਇੰਜ ਕਹਿ ਲਓ ਪਰਮਾਤਮਾ ਦੇ ਉੱਤੇ ਤੇ ਨੇੜੇ ਕਹਿਣਾ ਵੀ ਕਿਸੇ ਹੱਦ ਤੱਕ ਅਨਿਆਏ ਹੋ ਜਾਣਾ। ਉਹ ਅੱਖਾਂ ਦੇ ਵਿੱਚ ਹੈ, ਹੱਥਾਂ ਦੇ ਵਿੱਚ ਹੈ, ਪੈਰਾਂ ਦੇ ਵਿੱਚ ਹੈ। ਉਸ ਦੀ ਹੋਂਦ ਤੋਂ ਬਿਨਾਂ ਤੇ ਪੈਰ ਚੱਲ ਵੀ ਨਹੀਂ ਸਕਦੇ, ਉਸ ਦੀ ਹੋਂਦ ਤੋਂ ਬਿਨਾਂ ਤੇ ਅੱਖਾਂ ਵੇਖ ਵੀ ਨਹੀਂ ਸਕਦੀਆਂ, ਉਸ ਦੀ ਹੋਂਦ ਤੋਂ ਬਿਨਾਂ ਤੇ ਜ਼ਬਾਨ ਬੋਲ ਵੀ ਨਹੀਂ ਸਕਦੀ। ਉਹ ਤੇ ਇਤਨਾ ਨੇੜੇ, ਉਹ ਤੇ ਇਤਨਾ ਨੇੜੇ ਹੈ। ਹਜੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਓ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਕੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ। ਭਾਈ ਸਾਹਿਬ ਭਾਈ ਨੰਦ ਲਾਲ, ਬ੍ਰਾਹਮਣ ਭਗਵਾਨ ਦੀ ਪ੍ਰਸਤਿਸ਼ ਲਈ, ਉਹਦੀ ਝਲਕ ਵੇਖਣ ਲਈ ਮੰਦਰ ਚਾਹੀਦਾ ਔਰ ਮੂਰਤੀ ਚਾਹੀਦੀ ਹੈ। ਬ੍ਰਾਹਮਣ ਮੁਸ਼ਤਾਕ ਕੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ, ਖਾਨ ਕਾ ਖਾਨਾ ਖੁਦਾ, ਮਸਜਿਦ ਚਾਹੀਦੀ ਹੈ ਨਮਾਜ਼ ਲਈ, ਇਹ ਖੁਦਾ ਦਾ ਘਰ ਚਾਹੀਦਾ ਹੈ, ਖਾਨਾ ਖੁਦਾ ਮਸਜਿਦ। ਪਰ ਭਾਈ ਸਾਹਿਬ ਕਹਿੰਦੇ ਨੇ, ਹਰ ਕੁਜਾ ਜਾਮੇ ਮੁਹੱਬਤ ਦੀਦੈਮ ਸਰਸ਼ਾਰ ਅਸਤ। ਮੈਂ ਤੇ ਜਿੱਥੇ ਤੱਕ ਦੇਖਦਾ ਹਾਂ ਸਭ ਕੁਝ ਖੁਦਾ ਦਾ ਹੀ ਘਰ ਹੈ, ਹੋਰ ਕੁਝ ਹੈ ਹੀ ਨਹੀਂ, ਸਭ ਭਗਵਾਨ ਦਾ ਮੰਦਰ ਹੈ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਜੋ ਕੁਝ ਵੀ ਦਿਖਾਈ ਦੇ ਰਿਹਾ ਹੈ ਗੋਬਿੰਦ ਹੈ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਸਮੂਹ ਬ੍ਰਹਮੰਡ ਉਸ ਇੱਕ ਦੀ ਮੂਰਤੀ ਦਿਖਾਈ ਦਿੱਤਾ ਹੈ। ਹੁਣ ਹੋਰ ਕਿਹੜੀ ਮੂਰਤੀ ਬਣਾਈ ਹੈ? ਗੁਰੂ ਨਾਨਕ, ਸਗਲ ਭਵਨ ਕੀ ਮੂਰਤ ਏਕਾ। ਤੇਰੀ ਮੂਰਤੀ ਮੈਂ ਨਹੀਂ ਬਣਾ ਸਕਦਾ, ਫਿਰ ਮੈਂ ਤੇਰਾ ਕਰਤਾ, ਤੂੰ ਮੇਰੀ ਕ੍ਰਿਤ ਹੈ। ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਤੂੰ ਅਕ੍ਰਿਤ ਹੈ, ਮੇਰੀ ਕ੍ਰਿਤ ਨਹੀਂ ਹੋ ਸਕਦਾ। ਅਗਰ ਮੈਂ ਤੈਨੂੰ ਬਣਾ ਸਕਦਾ, ਤੂੰ ਮੇਰੀ ਕ੍ਰਿਤ ਹੋ ਸਕਦਾ, ਤਾਂ ਫਿਰ ਤੂੰ ਅੰਮ੍ਰਿਤ ਨਹੀਂ ਹੈ, ਮੈਂ ਤੈਨੂੰ ਮਿਟਾ ਵੀ ਸਕਦਾ। ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਤੂੰ ਮੇਰੀ ਕ੍ਰਿਤ ਨਹੀਂ ਹੈ, ਇਸ ਵਾਸਤੇ ਤੂੰ ਅੰਮ੍ਰਿਤ ਹੈ, ਤੈਨੂੰ ਮਿਟਾਇਆ ਨਹੀਂ ਜਾ ਸਕਦਾ। ਇਸੇ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਕਾਗਰਤਾ ਬਖਸ਼ਣੀ, ਦੂਰੀ ਲਾਗੂ ਹੁੰਦੀ ਹੈ ਪਰਮਾਤਮਾ ਤੇ, ਕਿਹੜੀ? ਸਮਝ ਤੋਂ ਪਰੇ, ਸਿਮਰਤੀ ਤੋਂ ਪਰੇ। ਅਸਥਾਨ ਦੀ ਦੂਰੀ ਨਹੀਂ ਹੈ, ਸਮੇਂ ਦੀ ਦੂਰੀ ਨਹੀਂ ਹੈ, ਅਸਥਾਨ ਦੀ ਦੂਰੀ ਨਹੀਂ ਹੈ, ਸਮੇਂ ਦੀ ਦੂਰੀ ਨਹੀਂ ਹੈ, ਸਮਝ ਦੀ ਦੂਰੀ ਹੈ, ਸਿਮਰਤੀ ਦੀ ਦੂਰੀ, ਚੇਤੇ ਦੇ ਚ ਨਹੀਂ ਹੈ, ਯਾਦ ਦੇ ਚ ਨਹੀਂ ਹੈ। ਕਾਰਨ ਸਿਮਰਤੀ ਦੇ ਚ ਕਿਉਂ ਨਹੀਂ ਹੈ? ਸਿਮਰਤੀ ਮਨੁੱਖ ਦੀ ਜਿਹੜੀ ਚੇਤੇ ਸ਼ਕਤੀ ਹੈ, ਯਾਦ ਸ਼ਕਤੀ, ਮਨ ਦਾ ਇੱਕ ਹਿੱਸਾ। ਯਾਦ ਉਹੀ ਆਉਂਦਾ ਹੈ ਜੋ ਆਪਣਾ ਹੈ, ਯਾਦ ਉਸ ਤੱਕ ਪਹੁੰਚਦੀ ਹੈ ਜੋ ਆਪਣਾ ਹੈ। ਜੋ ਆਪਣਾ ਨਹੀਂ ਉਸ ਤੱਕ ਯਾਦ ਪਹੁੰਚਦੀ ਹੀ ਨਹੀਂ, ਉਹ ਯਾਦ ਆਉਂਦਾ ਹੀ ਨਹੀਂ। ਜਿਸ ਦਾ ਪ੍ਰਭਾਵ ਪੈ ਗਿਆ ਤੇ ਜੋ ਆਪਣਾ ਹੈ ਬਾਰ-ਬਾਰ ਯਾਦ ਆਉਂਦਾ ਹੈ, ਭੁਲਾਈਏ ਤਾਂ ਵੀ ਯਾਦ ਆਉਂਦਾ ਹੈ। ਔਰ ਜੋ ਆਪਣਾ ਨਹੀਂ ਤੇ ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਯਾਦ ਕਰੀਏ ਤਾਂ ਵੀ ਭੁੱਲ ਭੁੱਲ ਜਾਂਦਾ ਹੈ। ਮੈਂ ਇੱਕ ਉਦਾਹਰਣ ਦੇਣਾ ਹੁੰਦਾ, ਜੇ ਪੁੱਤਰ ਨੂੰ ਯਾਦ ਕਰਨਾ ਹੈ, ਵਾਜਾ ਵਜਾਉਣ ਦੀ ਲੋੜ ਹੈ, ਤਬਲਾ ਖੜਕਾਉਣ ਦੀ ਲੋੜ ਹੈ, ਤੇ ਖਿਮਾ ਕਰਨੀ ਕੋਈ ਦਰਸ਼ਨ ਫਿਲਸਫਾ ਘੋਟਣ ਦੀ ਲੋੜ ਹੈ, ਕੋਈ ਵਿਚਾਰਾਂ ਦੀ ਲੋੜ ਹੈ, ਕੋਈ ਕਥਾ ਦੀ ਲੋੜ ਹੈ? ਪੁੱਤਰ ਦੀ ਯਾਦ ਆਪੇ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਆਉਂਦੀ ਹੈ, ਪਰਿਵਾਰ ਦੀ ਯਾਦ ਆਪੇ ਆਉਂਦੀ ਹੈ। ਨਿਰੰਕਾਰ ਨੂੰ ਯਾਦ ਕਰਨਾ ਹੈ ਤੋ ਕੀਰਤਨ ਵੀ ਕਰੀਏ, ਕਥਾ ਵੀ ਕਰੀਏ, ਸੇਵਾ ਵੀ ਕਰੀਏ, ਦਾਨ ਪੁੰਨ ਵੀ ਕਰੀਏ, ਪਰ ਸਭ ਕੁਝ ਕਰਦਿਆਂ ਆਇਆਂ ਵੀ ਉਹ ਯਾਦ ਨਹੀਂ ਆਉਂਦਾ, ਨਹੀਂ ਆਉਂਦਾ। ਕਾਰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਯਾਦ ਦਾ ਇੱਕ ਆਪਣਾ ਮਨੋਵਿਗਿਆਨ ਹੈ ਸਿਮਰਤੀ ਦਾ, ਜੋ ਆਪਣਾ ਹੈ ਉਹੀ ਚੇਤੇ 'ਚ ਆਉਂਦਾ, ਦੂਸਰਾ ਨਹੀਂ।